ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ, ਜਿਨ੍ਹਾਂ ਦੀ ਬਾਬਤ ਭੱਟ ਸਾਹਿਬਾਨ ਨੇ ਸਵਈਆਂ ਦੇ ਅੰਦਰ ਬਿਆਨ ਕੀਤਾ। ਕਹਿਣ ਲੱਗੇ, ਉਹਨਾਂ ਦੇ ਗੁਣ ਇੰਨੇ ਬੇਅੰਤ ਨੇ, ਉਹਨਾਂ ਦੀ ਮਹਿਮਾ ਇੰਨੀ ਵੱਡੀ ਹੈ ਕਿ ਕੋਈ ਵੀ ਅੱਜ ਤੱਕ ਉਹਨਾਂ ਦੇ ਬਾਰੇ ਕਥਨ ਨਹੀਂ ਕਰ ਸਕਿਆ। ਉਹਨਾਂ ਨੇ ਉਦਾਹਰਨਾਂ ਦੇ ਕੇ ਸਮਝਾਇਆ, ਕਹਿਣ ਲੱਗੇ, ਦੁਨੀਆ ਦੇ ਉੱਤੇ ਜਦੋਂ ਬੱਦਲਾਂ ਦੇ ਵਿੱਚੋਂ ਕਣੀਆਂ ਪੈਂਦੀਆਂ ਨੇ, ਜਿੰਨੀ ਵੀ ਧਰਤੀ ਦੇ ਉੱਤੇ ਬਨਸਪਤੀ ਹੈ, ਜਿੰਨੇ ਵੀ ਬਸੰਤ ਰੁੱਤ ਦੇ ਵਿੱਚ ਫੁੱਲ ਖਿੜਦੇ ਨੇ, ਇਹਨਾਂ ਦੀ ਅੱਜ ਤੱਕ ਕਿਸੇ ਨੇ ਵੀ ਗਿਣਤੀ ਨਹੀਂ ਕੀਤੀ। ਇਸੇ ਤਰੀਕੇ ਦੇ ਨਾਲ ਸੂਰਜ ਦੇ ਵਿੱਚੋਂ, ਚੰਦਰਮਾ ਦੇ ਵਿੱਚੋਂ ਪਤਾ ਨਹੀਂ ਹਰ ਰੋਜ਼ ਕਿੰਨੀਆਂ ਕੁ ਕਿਰਨਾਂ ਨਿਕਲਦੀਆਂ ਨੇ, ਇਹਨਾਂ ਦਾ ਕੋਈ ਵੀ ਅੰਤ ਨਹੀਂ ਪਾ ਸਕਿਆ। ਸਾਗਰ ਡੂੰਘਾ ਕਿੰਨਾ ਕੁ ਹੈ, ਸਾਗਰ ਦੀ ਗਹਿਰਾਈ ਕਿੰਨੀ ਹੈ ਅਤੇ ਗੰਗਾ ਦੇ ਵਿੱਚੋਂ ਹਰ ਰੋਜ਼ ਕਿੰਨੀਆਂ ਤਰੰਗਾਂ ਉੱਠਦੀਆਂ ਨੇ, ਫਿਰ ਉਸ ਦੇ ਵਿੱਚ ਸਮਾ ਜਾਂਦੀਆਂ ਨੇ, ਅੱਜ ਤੱਕ ਇਹਨਾਂ ਦੀ ਕੋਈ ਗਿਣਤੀ ਨਹੀਂ ਕਰ ਸਕਿਆ। ਪਰ ਅੱਗੇ ਭੱਟ ਸਾਹਿਬਾਨ ਫਰਮਾਉਂਦੇ ਨੇ, ਹੋ ਸਕਦਾ ਹੈ ਕਿ ਸਤਿਗੁਰੂ ਦੀ ਦੱਸੀ ਮੱਤ ਦੇ ਅਨੁਸਾਰ, ਸਤਿਗੁਰੂ ਦੇ ਦੱਸੇ ਗਿਆਨ ਦੇ ਅਨੁਸਾਰ ਇਹਨਾਂ ਦਾ ਕੋਈ ਅੰਤ ਪਾ ਸਕਦਾ ਹੋਵੇ, ਇਹਨਾਂ ਦੀ ਕੋਈ ਗਿਣਤੀ ਕਰ ਲਵੇ। ਪਰ ਗੁਰੂ ਅਮਰਦਾਸ ਪਾਤਸ਼ਾਹ, ਤੁਹਾਡੇ ਗੁਣ ਇੰਨੇ ਵੱਡੇ ਨੇ, ਤੁਹਾਡੀ ਮਹਿਮਾ ਇੰਨੀ ਬੇਅੰਤ ਹੈ ਕਿ ਦੁਨੀਆ ਦੇ ਉੱਤੇ ਕੋਈ ਵੀ ਐਸਾ ਮਨੁੱਖ ਪੈਦਾ ਨਹੀਂ ਹੋਇਆ ਜਿਹੜਾ ਤੁਹਾਡੀ ਮਹਿਮਾ ਦਾ ਕਥਨ ਕਰ ਸਕਦਾ ਹੋਵੇ। ਬੜਾ ਪਿਆਰਾ ਸਵਈਆ ਭੱਟ ਸਾਹਿਬਾਨ ਨੇ ਫਰਮਾਨ ਕੀਤਾ, ਘਨ ਹਰ ਬੂੰਦ ਬਸੋ ਰੋਮਾਵਲ, ਕੁਸਮ ਬਸੰਤ ਗਨੰਤ ਨ ਆਵੈ, ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ, ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨੈ ਜੋ ਗਾਵੈ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ।